ਪਹਿਲਾਂ ਮਾਂ ਤੇ ਫਿਰ ਬੇਟੀ ਨੂੰ ਇੱਕੋ ਹੀ ਆਦਮੀ ਦੇ ਨਾਲ ਪਿਆਰ ਹੁੰਦਾ, ਫਿਰ ਬੇਟੀ ਦਾ ਵਿਆਹ ਕਰ ਦਿੱਤਾ ਜਾਂਦਾ ਤੇ ਫਿਰ ਦੁਹਰਾਈ ਜਾਂਦੀ ਆ ਸੋਨਮ ਤੇ ਰਾਜਾ ਰਘੂਵੰਸ਼ੀ ਦੀ ਪੂਰੀ ਕਹਾਣੀ। ਤੁਸੀਂ ਹੈਰਾਨ ਹੋਵੋਗੇ ਇਹ ਦੇਖ ਕੇ ਕਿ ਰਾਜਾ ਸੋਨਮ ਦੀ ਕਹਾਣੀ ਇਸ ਘਟਨਾ ਦੇ ਨਾਲ ਕਿੰਨੀ ਜ਼ਿਆਦਾ ਮਿਲਦੀ ਜੁਲਦੀ ਆ ਤੇ ਦੋਨਾਂ ਦੇ ਪੂਰੇ ਘਟਨਾਕ੍ਰਮ ਦੇ ਵਿੱਚ ਸਿਰਫ ਹੀ 10 ਤੋਂ 15 ਦਿਨ ਦਾ ਫਰਕ ਸੀ। ਰਾਜਾ ਰਘੂਵੰਸ਼ੀ ਤੇ ਸੋਨਮ ਇੰਦੌਰ ਦੇ, ਤਾਂ ਦੂਜੇ ਪਾਸੇ ਤੇਲੰਗਾਨਾ ਦਾ ਕਰਨੂਰ ਇਲਾਕਾ ਤੇ ਇੱਥੋਂ ਦੇ ਐਸ਼ਵਰੀਆ ਤੇ ਤੇਜੇਸ਼ਵਰ। ਰਾਜਾ ਤੇ ਸੋਨਮ ਦਾ ਰਿਸ਼ਤਾ ਤੈਅ ਹੁੰਦਾ ਇਸੇ ਸਾਲ ਫਰਵਰੀ ਦੇ ਵਿੱਚ ਤੇ ਕਰਨੂਰ ਦੇ ਤੇਜਸ ਤੇ ਐਸ਼ਵਰੀਆ ਦਾ ਵੀ ਰਿਸ਼ਤਾ ਇਸੇ ਸਾਲ ਫਰਵਰੀ ਦੇ ਵਿੱਚ ਹੀ ਤੈਅ ਹੁੰਦਾ। ਰਾਜਾ ਤੇ ਸੋਨਮ ਦਾ ਵਿਆਹ ਤੈਅ ਹੁੰਦਾ 11 ਮਈ ਨੂੰ, ਤਾਂ ਤੇਜੇਸ਼ਵਰ ਤੇ ਐਸ਼ਵਰੀਆ ਦਾ ਵਿਆਹ ਤੈਅ ਹੁੰਦਾ 18 ਮਈ ਨੂੰ। ਰਾਜਾ ਦੀ ਲਾਸ਼ 2 ਜੂਨ ਨੂੰ ਮਿਲਦੀ ਆ ਤਾਂ ਤੇਜੇਸ਼ਵਰ ਦੀ ਲਾਸ਼ 17 ਜੂਨ ਨੂੰ ਮਿਲਦੀ ਆ। ਤੇ ਸੋਨਮ ਤੇ ਐਸ਼ਵਰੀਆ ਦੋਨਾਂ ਦਾ ਆਪਦੇ ਪਤੀਆਂ ਨੂੰ ਟਿਕਾਣੇ ਲਾਉਣ ਦਾ ਜੋ ਮੋਟਿਵ ਸੀ, ਉਹ ਵੀ ਬਿਲਕੁਲ ਸੇਮ। ਇਹ ਨਹੀਂ, ਜਿਵੇਂ ਸੋਨਮ ਵਿਆਹ ਤੋਂ ਬਾਅਦ ਰਾਜ ਦੇ ਨਾਲ ਘੰਟਿਆਂ ਤੱਕ ਗੱਲਬਾਤ ਕਰਦੀ ਸੀ ਤੇ ਰਾਜਾ ਰਘੂਵੰਸ਼ੀ ਤੋਂ ਦੂਰ-ਦੂਰ ਹੀ ਰਹਿੰਦੀ ਸੀ, ਬਿਲਕੁਲ ਇਸੇ ਤਰ੍ਹਾਂ ਦੇ ਨਾਲ ਐਸ਼ਵਰੀਆ ਦਾ ਵੀ ਜਦੋਂ ਕਾਲ ਡਿਟੇਲ ਕੱਢਿਆ ਗਿਆ ਤਾਂ ਪਤਾ ਲੱਗਾ ਕਿ ਵਿਆਹ ਤੋਂ ਬਾਅਦ 2000 ਕਾਲ ਤਾਂ ਉਸਨੇ ਆਪਦੇ ਆਸ਼ਕ ਨੂੰ ਹੀ ਕੀਤੇ ਸੀ ਤੇ ਉਹ ਵੀ ਸਿਰਫ ਤੇ ਸਿਰਫ ਇੱਕ ਮਹੀਨੇ ਦੇ ਅੰਦਰ। ਪਰ ਇਸ ਕਹਾਣੀ ਦੇ ਵਿੱਚ ਇੱਕ ਫਰਕ ਜ਼ਰੂਰ ਆ। ਕਰਨੂਰ ਚ ਰਹਿਣ ਵਾਲਾ ਤੇਜੇਸ਼ਵਰ ਲੈਂਡ ਨੂੰ ਮਾਪਣ ਲਈ ਕੰਮ ਕਰਨ ਵਾਲਾ ਇੱਕ ਸਰਕਾਰੀ ਨੌਕਰ ਸੀ ਤੇ ਫਿਰ ਘਰ ਵਾਲਿਆਂ ਵੱਲੋਂ ਉਸ ਲਈ ਕਰਨੂਰ ਦੀ ਹੀ ਰਹਿਣ ਵਾਲੀ ਐਸ਼ਵਰੀਆ ਦੇ ਨਾਲ ਇਸੇ ਸਾਲ ਫਰਵਰੀ 'ਚ ਰਿਸ਼ਤਾ ਤੈਅ ਕਰ ਦਿੱਤਾ ਤੇ ਫਿਰ ਵਿਆਹ ਦਾ ਮਹੂਰਤ 18 ਮਈ ਦਾ ਨਿਕਲਦਾ। ਪਰ ਫਿਰ ਅਚਾਨਕ 13 ਮਈ ਨੂੰ ਐਸ਼ਵਰੀਆ ਘਰ ਅੰਦਰੋਂ ਗਾਇਬ ਹੋ ਜਾਂਦੀ ਆ। ਘਰ ਵਾਲੇ ਵੀ ਪਰੇਸ਼ਾਨ ਕਿ ਉਹ ਗਈ ਕਿੱਧਰ, ਕਿਉਂਕਿ ਘਰ ਦੇ ਵਿੱਚ ਵਿਆਹ ਦਾ ਮਾਹੌਲ ਸੀ ਤੇ ਕਾਰਡ ਵੰਡੇ ਜਾ ਚੁੱਕੇ ਸੀ, ਰਿਸ਼ਤੇਦਾਰ ਘਰ 'ਚ ਆਉਣੇ ਸ਼ੁਰੂ ਹੋ ਚੁੱਕੇ ਸੀ। ਪਿੰਡ ਦੇ ਵਿੱਚ ਵੀ ਗੱਲਾਂ ਉੱਡਣੀਆਂ ਸ਼ੁਰੂ ਹੋ ਚੁੱਕੀਆਂ ਸੀ ਕਿ ਸ਼ਾਇਦ ਐਸ਼ਵਰੀਆ ਵਿਆਹ ਨਹੀਂ ਕਰਵਾਉਣਾ ਚਾਹੁੰਦੀ। ਗੱਲ ਐਸ਼ਵਰੀਆ ਦੇ ਸਹੁਰੇ ਪਰਿਵਾਰ ਤੱਕ ਵੀ ਪਹੁੰਚਦੀ ਹੈ। ਐਸ਼ਵਰੀਆ 13 ਮਈ ਨੂੰ ਗਾਇਬ ਹੁੰਦੀ ਹੈ ਤੇ ਅਚਾਨਕ 16 ਮਈ ਨੂੰ ਘਰ ਦੇ ਵਿੱਚ ਵਾਪਸ ਆ ਟਪਕਦੀ ਆ। ਘਰ ਵਾਲਿਆਂ ਨੇ ਜਦੋਂ ਪੁੱਛਿਆ ਤਾਂ ਉਸਨੇ ਕਿਹਾ ਕਿ ਜਿੱਥੇ ਘਰ ਵਾਲੇ ਮੇਰਾ ਵਿਆਹ ਕਰ ਰਹੇ ਸੀ, ਉਹ ਦਹੇਜ ਵਗੈਰਾ ਦੀ ਮੰਗ ਕਰ ਰਹੇ ਸੀ ਤੇ ਇਸੇ ਤੋਂ ਪਰੇਸ਼ਾਨ ਹੋ ਕੇ ਮੈਂ ਚਲੀ ਗਈ ਸੀ, ਪਰ ਫਿਰ ਮੇਰੀ ਤੇਜੇਸ਼ਵਰ ਨਾਲ ਗੱਲਬਾਤ ਹੋ ਗਈ ਤੇ ਮੈਂ ਵਾਪਸ ਆ ਗਈ। ਹੁਣ ਸਭ ਠੀਕ ਆ, ਮੈਂ ਵਿਆਹ ਕਰਵਾਉਂਗੀ। ਐਸ਼ਵਰੀਆ ਦਾ ਸਹੁਰਾ ਪਰਿਵਾਰ ਵੀ ਆਇਆ, ਉਹਨਾਂ ਨੇ ਕਿਹਾ ਵੀ ਜੇ ਕੋਈ ਪਰੇਸ਼ਾਨੀ ਆ ਤਾਂ ਹੁਣੇ ਹੀ ਦੱਸ ਦੇ, ਪਰ ਐਸ਼ਵਰੀਆ ਨੇ ਕਿਹਾ ਕਿ ਨਹੀਂ, ਮੈਥੋਂ ਗਲਤੀ ਹੋ ਗਈ, ਮੈਂ ਤੇਜੇਸ਼ਵਰ ਨਾਲ ਹੀ ਵਿਆਹ ਕਰਵਾਉਂਗੀ। ਇਸ ਤੋਂ ਬਾਅਦ 18 ਮਈ ਨੂੰ ਦੋਨਾਂ ਦਾ ਵਿਆਹ ਕਰ ਦਿੱਤਾ ਜਾਂਦਾ ਤੇ ਐਸ਼ਵਰੀਆ ਆਪਦੇ ਸਹੁਰੇ ਘਰ ਦੇ ਵਿੱਚ ਚਲੀ ਜਾਂਦੀ ਆ, ਪਰ ਉਹ ਤੇਜਸ ਤੋਂ ਦੂਰ-ਦੂਰ ਹੀ ਰਹਿੰਦੀ, ਘੰਟਿਆਂ ਬੱਧੀ ਫੋਨ ਦੇ ਉੱਤੇ ਗੱਲਬਾਤ ਕਰਦੀ ਰਹਿੰਦੀ। ਜਿਵੇਂ ਰਾਜ ਨੇ ਆਪਦੇ ਮਾਂ-ਬਾਪ ਨਾਲ ਸੋਨਮ ਦੀ ਸ਼ਿਕਾਇਤ ਕੀਤੀ ਸੀ ਕਿ ਉਹ ਮੇਰੇ ਨਜ਼ਦੀਕ ਨਹੀਂ ਆਉਂਦੀ, ਫੋਨ ਤੇ ਹੀ ਲੱਗੀ ਰਹਿੰਦੀ ਹੈ, ਉਵੇਂ ਹੀ ਤੇਜਸ ਦੇ ਦੁਆਰਾ ਵੀ ਕੀਤੀ ਜਾਂਦੀ ਹੈ। ਹੁਣ 18 ਮਈ ਨੂੰ ਦੋਨਾਂ ਦਾ ਵਿਆਹ ਹੋਇਆ ਤੇ 17 ਜੂਨ ਦੀ ਤਰੀਕ ਆ ਗਈ। ਵਿਆਹ ਨੂੰ ਪੂਰਾ 1 ਮਹੀਨਾ ਹੋ ਚੁੱਕਿਆ ਸੀ ਤੇ ਇਸ ਤੋਂ ਪਹਿਲਾਂ ਹੀ ਸੋਨਮ ਤੇ ਰਾਜਾ ਦੀ ਖਬਰ ਪੂਰੇ ਦੇਸ਼ ਦੇ ਅੰਦਰ ਫੈਲ ਵੀ ਚੁੱਕੀ ਸੀ, ਕਿਉਂਕਿ 2 ਜੂਨ ਨੂੰ ਤਾਂ ਰਾਜਾ ਦੀ ਬੋਡੀ ਵੀ ਮਿਲ ਚੁੱਕੀ ਸੀ। ਦੂਜੇ ਪਾਸੇ ਦੂਸਰੀ ਕਹਾਣੀ ਚੱਲ ਰਹੀ ਸੀ, ਐਸ਼ਵਰੀਆ ਹਾਲੇ ਤੱਕ ਵੀ ਆਪਦੇ ਪਤੀ ਦੇ ਕਰੀਬ ਨਹੀਂ ਸੀ ਗਈ। ਤੇਜਸ ਵੀ ਇਸ ਗੱਲ ਤੋਂ ਪਰੇਸ਼ਾਨ ਸੀ। ਇਸੇ ਦੌਰਾਨ 17 ਜੂਨ ਨੂੰ ਤੇਜਸ ਦੇ ਕੋਲ ਇੱਕ ਫੋਨ ਕਾਲ ਆਉਂਦੀ ਆ ਕਿ ਮੈਂ ਕਿਸੇ ਲੈਂਡ ਦੀ ਮਿਣਤੀ ਕਰਵਾਉਣੀ ਹੈ। ਤੇਜਸ ਹਾਮੀ ਭਰ ਦਿੰਦਾ ਤੇ ਕੁਝ ਹੀ ਸਮੇਂ ਦੇ ਵਿੱਚ ਇੱਕ ਗੱਡੀ ਆਉਂਦੀ ਆ, ਤੇਜਸ ਉਸ 'ਚ ਬੈਠਦਾ ਤੇ ਚਲਾ ਜਾਂਦਾ।
ਪਰ ਉਸ ਤੋਂ ਬਾਅਦ ਉਹ ਕਦੇ ਵੀ ਘਰ ਦੇ ਵਿੱਚ ਪਰਤ ਕੇ ਵਾਪਸ ਨਹੀਂ ਆਇਆ। ਘਰ ਵਾਲੇ ਪਹਿਲਾਂ ਆਸ-ਪਾਸ ਤਲਾਸ਼ਦੇ ਨੇ ਤੇ ਫਿਰ 18 ਜੂਨ ਨੂੰ ਪੁਲਿਸ ਦੇ ਕੋਲ ਰਿਪੋਰਟ ਲਿਖਵਾ ਦਿੰਦੇ ਨੇ। ਦੂਜੇ ਪਾਸੇ 17 ਜੂਨ ਦੀ ਰਾਤ ਨੂੰ ਹੀ ਕੁਨਵਰ ਤੋਂ ਕਰੀਬ 40 ਕਿਲੋਮੀਟਰ ਦੂਰ ਕੁਝ ਲੋਕਾਂ ਨੂੰ ਇੱਕ ਸੁੰਨਸਾਨ ਜਗ੍ਹਾ ਦੇ ਉੱਤੇ ਲਾਸ਼ ਮਿਲਦੀ ਆ। ਉਹ ਫੌਰਨ ਨਜ਼ਦੀਕ ਪੁਲਿਸ ਸਟੇਸ਼ਨ ਨੂੰ ਰਿਪੋਰਟ ਕਰਦੇ ਨੇ। ਪੁਲਿਸ ਪਹੁੰਚਦੀ ਹੈ, ਉਸ ਨੂੰ ਰਿਕਵਰ ਕਰਦੀ ਹੈ ਤੇ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਜਾਂਦਾ। ਉਸ ਤੇ ਚਾਕੂਆਂ ਦੇ ਨਿਸ਼ਾਨ ਮੌਜੂਦ ਸੀ। ਦੂਜੇ ਪਾਸੇ ਤੇਜੇਸ਼ਵਰ ਦੇ ਘਰ ਵਾਲਿਆਂ ਦੇ ਦੁਆਰਾ 18 ਜੂਨ ਨੂੰ ਉਸ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਵਾਈ ਜਾਂਦੀ ਹੈ ਤੇ ਦੂਜੇ ਪਾਸੇ 17 ਜੂਨ ਨੂੰ ਮਿਲੀ ਉਸ ਬਾਡੀ ਦੇ ਬਾਰੇ ਵਿੱਚ ਵੀ ਪੁਲਿਸ ਨੂੰ ਪਤਾ ਲੱਗਦਾ। ਪੁਲਿਸ ਉਸ ਥਾਣੇ 'ਚ ਪਹੁੰਚਦੀ ਹੈ ਤੇ ਕਨਫਰਮ ਹੋ ਜਾਂਦਾ ਕਿ ਇਹ ਤੇਜੇਸ਼ਵਰ ਹੀ ਆ। ਫਿਰ ਪੁਲਿਸ ਤੇਜੇਸ਼ਵਰ ਦੇ ਘਰ ਵਾਲਿਆਂ ਨੂੰ ਬੁਲਾਉਂਦੀ ਹੈ। ਹੁਣ ਇੱਕ ਮਿਸਿੰਗ ਰਿਪੋਰਟ ਇੱਕ ਮਰਡਰ ਕੇਸ ਦੇ ਵਿੱਚ ਤਬਦੀਲ ਹੋ ਚੁੱਕੀ ਸੀ, ਬਿਲਕੁਲ ਰਾਜਾ ਤੇ ਸੋਨਮ ਵਾਂਗ। ਪਰ ਇੱਥੇ ਤੇਜੇਸ਼ਵਰ ਦਾ ਕੰਮ ਜ਼ਮੀਨ ਮਾਪਣ ਦਾ ਸੀ, ਤਾਂ ਕਈ ਲੋਕਾਂ ਦੇ ਨਾਲ ਉਸ ਦੀ ਦੁਸ਼ਮਣੀ ਵੀ ਸੀ ਤੇ ਕਈ ਵਾਰ ਪਹਿਲਾਂ ਵੀ ਉਸ ਨੂੰ ਧਮਕੀ ਮਿਲ ਚੁੱਕੀ ਸੀ, ਪਰ ਕਦੇ ਵੀ ਕੁਝ ਵੱਡਾ ਨਹੀਂ ਸੀ ਹੋਇਆ। ਫਿਰ ਪੁਲਿਸ ਵੱਲੋਂ ਕਾਲ ਡਿਟੇਲ ਖੰਗਾਲੀ ਜਾਂਦੀ ਹੈ, ਪਰ ਕੁਝ ਮਿਲਦਾ ਨਹੀਂ। ਫਿਰ ਪੁਲਿਸ ਨੂੰ ਪਤਾ ਚੱਲਦਾ ਕਿ ਤੇਜਸ ਦਾ ਮਹੀਨਾ ਪਹਿਲਾਂ ਵਿਆਹ ਹੋਇਆ ਸੀ ਤੇ ਉਹ ਉਹੀ ਸਮਾਂ ਸੀ ਜਦੋਂ ਰਾਜਾ ਤੇ ਸੋਨਮ ਵਾਲਾ ਕੇਸ ਪੂਰੇ ਦੇਸ਼ 'ਚ ਸੀ ਤੇ ਇੱਕ ਸਨਸਨੀ ਬਣਿਆ ਹੋਇਆ ਸੀ। ਤਾਂ ਫਿਰ ਪੁਲਿਸ ਨੂੰ ਸ਼ੱਕ ਹੁੰਦਾ ਕਿ ਹੋ ਸਕਦਾ ਇਸ 'ਚ ਵੀ ਕੋਈ ਇਹੋ ਜਿਹਾ ਹੀ ਐਂਗਲ ਹੋਵੇ। ਤਾਂ ਪੁਲਿਸ ਵੱਲੋਂ ਇਸ ਐਂਗਲ ਨੂੰ ਵੀ ਇਨਵੈਸਟੀਗੇਟ ਕਰਨ ਦੀ ਪਲੈਨਿੰਗ ਕੀਤੀ ਜਾਂਦੀ ਹੈ। ਤਾਂ ਪੁਲਿਸ ਵੱਲੋਂ ਉਸ ਦੀ ਪਤਨੀ ਦਾ ਕਾਲ ਡਿਟੇਲ ਖੰਗਾਲਿਆ ਜਾਂਦਾ। ਪੁਲਿਸ ਇਹ ਦੇਖ ਕੇ ਹੈਰਾਨ ਰਹਿ ਗਈ ਕਿ ਜਦੋਂ ਦੀ ਉਹ ਸਹੁਰੇ ਪਰਿਵਾਰ ਦੇ ਵਿੱਚ ਆਈ ਆ, ਉਹ ਲਗਾਤਾਰ ਇੱਕ ਫੋਨ ਨੰਬਰ ਦੇ ਉੱਤੇ ਕਾਲ ਕਰ ਰਹੀ ਆ ਤੇ ਇਹ ਨੰਬਰ ਉਸਦੇ ਕਿਸੇ ਰਿਸ਼ਤੇਦਾਰ ਦਾ ਨਹੀਂ ਸੀ ਤੇ ਇਸ ਕਾਲ ਦੀ ਡਿਊਰੇਸ਼ਨ ਵੀ ਬਹੁਤ ਜ਼ਿਆਦਾ ਸੀ ਤੇ ਸਿਰਫ ਇੱਕ ਮਹੀਨੇ 'ਚ 2000 ਤੋਂ ਜ਼ਿਆਦਾ ਕਾਲ ਕੀਤੀ ਗਈ ਸੀ। ਇਸੇ ਤੋਂ ਪੁਲਿਸ ਨੂੰ ਸ਼ੱਕ ਹੁੰਦਾ ਇਹ ਨੰਬਰ ਇੱਕ ਬੈਂਕ 'ਚ ਕੰਮ ਕਰਦੇ EMPLOYE ਦਾ ਸੀ। ਪੁਲਿਸ ਨੂੰ ਘਰ ਵਾਲਿਆਂ ਤੋਂ ਪਤਾ ਲੱਗਦਾ ਕਿ ਤੇਜਸ ਅਕਸਰ ਸਾਨੂੰ ਇਹ ਕਹਿੰਦਾ ਸੀ ਕਿ ਐਸ਼ਵਰੀਆ ਹਮੇਸ਼ਾ ਉਸ ਤੋਂ ਕੱਟੀ ਕੱਟੀ ਰਹਿੰਦੀ ਹੈ, ਹਮੇਸ਼ਾ ਫੋਨ ਤੇ ਲੱਗੀ ਰਹਿੰਦੀ ਹੈ ਤੇ ਕਦੇ ਉਸਨੇ ਸਹੁਰਾ ਪਰਿਵਾਰ ਨੂੰ ਅਪਣਾਇਆ ਹੀ ਨਹੀਂ ਸੀ। ਫਿਰ ਪੁਲਿਸ ਐਸ਼ਵਰੀਆ ਨੂੰ ਥਾਣੇ ਲਿਆਉਂਦੀ ਹੈ, ਪੁੱਛਗਿੱਛ ਕਰਦੀ ਹੈ। ਫਿਰ ਐਸ਼ਵਰੀਆ ਦੀ ਮਾਂ ਨੂੰ ਚੱਕਿਆ ਜਾਂਦਾ, ਉਸ ਨੂੰ ਥਾਣੇ ਲੈ ਕੇ ਆਉਂਦੀ ਹੈ, ਉਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਫਿਰ ਦੋਨਾਂ ਨੂੰ ਅਰੈਸਟ ਕਰ ਲਿਆ ਜਾਂਦਾ, ਕਿਉਂਕਿ ਇਹ ਨਾ ਦੋਨਾਂ ਦੇ ਦੁਆਰਾ ਹੀ ਕੀਤਾ ਗਿਆ ਸੀ। ਪਰ ਜਦੋਂ ਤੱਕ ਪੁਲਿਸ ਉਸ ਬੈਂਕ EMPLOYE ਤੱਕ ਪਹੁੰਚੀ, ਉਹ ਫਰਾਰ ਹੋ ਚੁੱਕਿਆ ਸੀ। ਜੋ ਕਹਾਣੀ ਪੁਲਿਸ ਦੇ ਮੁਤਾਬਕ ਸਾਹਮਣੇ ਆਈ, ਉਸ ਦੇ ਮੁਤਾਬਕ ਉਸ ਬੈਂਕ ਦੇ ਕਰਮਚਾਰੀ ਦਾ ਤਾਂ ਐਸ਼ਵਰੀਆ ਦੀ ਮਾਂ ਦੇ ਨਾਲ ਕਾਫੀ ਲੰਬੇ ਸਮੇਂ ਤੋਂ ਅਫੇਅਰ ਚੱਲ ਰਿਹਾ ਸੀ, ਪਰ ਇਸੇ ਦੌਰਾਨ ਉਹ ਐਸ਼ਵਰੀਆ ਦੇ ਵੀ ਨਜ਼ਦੀਕ ਆ ਗਿਆ ਤੇ ਹੁਣ ਉਸ ਦਾ ਚੱਕਰ ਮਾਂ ਤੇ ਬੇਟੀ ਦੋਨਾਂ ਦੇ ਨਾਲ ਹੋ ਚੁੱਕਿਆ ਸੀ। ਪਹਿਲਾਂ ਮਾਂ ਤੇ ਬੇਟੀ ਦੋਨਾਂ ਨੂੰ ਪਤਾ ਨਹੀਂ ਸੀ, ਸਭ ਕੁਝ ਛਿਪ ਕੇ ਹੀ ਹੋ ਰਿਹਾ ਸੀ, ਪਰ ਫਿਰ ਦੋਨਾਂ ਨੂੰ ਪਤਾ ਲੱਗਦਾ ਤਾਂ ਦੋਨੇ ਆਪਸ ਦੇ ਵਿੱਚ ਸਮਝੌਤਾ ਵੀ ਕਰ ਲੈਂਦੀਆਂ ਨੇ। ਪਰ ਹੁਣ ਇਹ ਵੀ ਸੀ ਕਿ ਐਸ਼ਵਰੀਆ ਦਾ ਤਾਂ ਵਿਆਹ ਕਰਨਾ ਹੀ ਪੈਣਾ ਸੀ ਤੇ ਜੇ ਉਸ ਬੈਂਕ EMPLOYE ਦੇ ਨਾਲ ਹੁੰਦਾ ਤਾਂ ਉਹ ਐਸ਼ਵਰੀਆ ਦੀ ਮਾਂ ਦਾ ਦਮਾਦ ਬਣ ਜਾਂਦਾ, ਤਾਂ ਸਭ ਗਲਤ ਹੋ ਜਾਣਾ ਸੀ। ਦੂਜੇ ਪਾਸੇ ਐਸ਼ਵਰੀਆ ਦੇ ਵਿਆਹ ਨੂੰ ਲੈ ਕੇ ਰਿਸ਼ਤੇਦਾਰਾਂ ਦਾ ਵੀ ਪ੍ਰੈਸ਼ਰ ਸੀ ਤੇ ਇਸੇ ਦੇ ਚੱਲਦਿਆਂ ਉਹਨਾਂ ਨੇ ਕਿਹਾ ਕਿ ਐਸ਼ਵਰੀਆ ਦਾ ਵਿਆਹ ਕਿਤੇ ਹੋਰ ਕਰ ਦਿੱਤਾ ਜਾਵੇ ਤੇ ਇਵੇਂ ਹੀ ਕੀਤਾ ਜਾਂਦਾ।
ਜਦੋਂ ਉਹ ਵਿਆਹ ਤੋਂ ਪਹਿਲਾਂ 4-5 ਦਿਨ ਗਾਇਬ ਰਹੀ ਸੀ ਤਾਂ ਉਹ ਉਸ ਸਮੇਂ ਉਸ ਬੈਂਕ EMPLOYE ਦੇ ਕੋਲ ਹੀ ਗਈ ਸੀ ਤੇ ਉਸ ਨੂੰ ਕਿਹਾ ਕਿ ਮੈਂ ਵਿਆਹ ਤੇਰੇ ਨਾਲ ਹੀ ਕਰਵਾਉਂਗੀ, ਪਰ ਫਿਰ ਉਸ ਨੇ ਸਮਝਾਇਆ ਕਿ ਮੈਂ ਨਹੀਂ ਕਰ ਸਕਦਾ, ਦੂਜੇ ਪਾਸੇ ਉਹ ਬੰਦਾ ਪੈਸੇ ਵਾਲਾ ਤੇ ਵਿਆਹ ਤੋਂ ਬਾਅਦ ਆਪਾਂ ਉਸ ਨੂੰ ਮਾਰ ਦਿਆਂਗੇ ਤੇ ਫਿਰ ਤੂੰ ਵਿਧਵਾ ਹੋਣ ਦੇ ਨਾਤੇ ਉਸ ਦੀ ਪੂਰੀ ਪ੍ਰਾਪਰਟੀ ਦੀ ਵਾਰਸ ਹੋਵੇਂਗੀ ਤੇ ਫਿਰ ਆਪਾਂ ਇਸੇ ਪੈਸੇ ਨਾਲ ਐਸ਼ ਕਰਾਂਗੇ। ਤੇ ਫਿਰ ਉਹ ਘਰ ਆਈ ਤੇ ਵਿਆਹ ਕਰਵਾ ਲਿਆ। ਉਹਨਾਂ ਦੋਨਾਂ ਨੇ ਐਸ਼ਵਰੀਆ ਦੀ ਮਾਂ ਨੂੰ ਸਭ ਦੱਸਤਾ ਸੀ। ਵਿਆਹ ਤੋਂ ਬਾਅਦ ਲਗਾਤਾਰ ਐਸ਼ਵਰੀਆ ਆਪਦੇ ਆਸ਼ਕ ਦੇ ਟੱਚ ਦੇ ਵਿੱਚ ਸੀ ਤੇ ਉਹ ਤੇਜਸ ਨੂੰ ਵੀ ਕਦੇ ਆਪਦੇ ਕਰੀਬ ਨਹੀਂ ਸੀ ਆਉਣ ਦਿੰਦੀ ਤੇ ਹਮੇਸ਼ਾ ਜਲਦ ਤੋਂ ਜਲਦ ਆਪਦੇ ਸਹੁਰੇ ਪਰਿਵਾਰ ਤੋਂ ਨਿਕਲਣ ਦੀਆਂ ਹੀ ਕੋਸ਼ਿਸ਼ਾਂ ਕਰਿਆ ਕਰਦੀ ਸੀ। ਫਿਰ 17 ਤਰੀਕ ਨੂੰ ਉਸ ਬੈਂਕ EMPLOYE ਦੇ ਦੁਆਰਾ ਐਸ਼ਵਰੀਆ ਨੂੰ ਫੋਨ ਕੀਤਾ ਜਾਂਦਾ ਕਿ ਅੱਜ ਉਸ ਨੂੰ ਖਤਮ ਕਰਨਾ। ਫਿਰ ਕੁਝ ਸੁਪਾਰੀ ਕਿਲਰਸ ਨੂੰ ਤਿਆਰ ਕੀਤਾ ਜਾਂਦਾ ਤੇ ਉਹਨਾਂ ਨਾਲ ਖੁਦ ਦੇ ਡਰਾਈਵਰ ਨੂੰ ਭੇਜਿਆ ਜਾਂਦਾ ਤੇ ਉਸ ਤੋਂ ਬਾਅਦ ਐਸ਼ਵਰੀਆ ਦੇ ਘਰ ਦੇ ਵਿੱਚੋਂ ਜਾ ਕੇ ਉਸ ਨੂੰ ਕਹਿੰਦੇ ਨੇ ਕਿ ਅਸੀਂ ਜ਼ਮੀਨ ਦੀ ਨਪਾਈ ਕਰਾਉਣੀ ਤੇ ਤੇਜਸ ਉਹਨਾਂ ਦੇ ਨਾਲ ਬੈਠ ਕੇ ਚਲਾ ਜਾਂਦਾ। ਫਿਰ ਉਹਨਾਂ ਦੇ ਦੁਆਰਾ ਉਸ ਨੂੰ 40 ਕਿਲੋਮੀਟਰ ਦੂਰ ਲਿਜਾ ਕੇ ਗੱਡੀ ਦੇ ਵਿੱਚ ਹੀ ਉਸ ਨੂੰ ਮਾਰਿਆ ਜਾਂਦਾ ਤੇ ਇੱਕ ਸੁੰਨਸਾਨ ਜਗ੍ਹਾ ਦੇ ਉੱਤੇ ਲਿਜਾ ਕੇ ਸੁੱਟ ਦਿੱਤਾ ਜਾਂਦਾ ਤੇ ਫਿਰ ਉਹ ਉਸੇ ਸ਼ਾਮ ਪੁਲਿਸ ਨੂੰ ਮਿਲ ਵੀ ਜਾਂਦਾ ਤੇ ਐਸ਼ਵਰੀਆ ਤੇ ਉਸ ਦੀ ਮਾਂ ਹਾਲੇ ਵੀ ਪੁਲਿਸ ਅਰੈਸਟ ਦੇ ਵਿੱਚ ਨੇ ਤੇ ਉਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ, ਪਰ ਬੈਂਕ EMPLOYE ਹਜੇ ਵੀ ਫਰਾਰ ਆ ਤੇ ਪੁਲਿਸ ਉਸ ਦਾ ਵੀ ਭਾਲ ਕਰ ਰਹੀ ਆ। ਤੁਹਾਡਾ ਇਸ ਪੂਰੀ ਵੀਡੀਓ ਨੂੰ ਲੈ ਕੇ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।